ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਥਾਨ ਆ ਜੀ ਗੁਰਦੁਆਰਾ ਗਰਨਾ ਸਾਹਿਬ। ਆਪਾਂ ਤੁਹਾਨੂੰ ਦੱਸ ਹੀ ਦਿੰਦੇ, ਵੈਸੇ ਸਸਪੈਂਸ ਤੇ ਆਪਾਂ ਇੰਨਾ ਨਹੀਂ ਰੱਖਦੇ ਹੁੰਦੇ। ਹਾਂਜੀ ਕਾਕਾ ਜੀ, ਉੱਠ ਪਏ ਹੋ ਜੀ? ਦਿਨ ਚੜ ਗਿਆ ਹੋਇਆ ਬਾਹਰ ਹੈਂ, ਚੀਕਾਂ ਚੁੱਕਾਂ ਮਾਰ ਲੀਆਂ? ਹਾਂ, ਅੱਛਾ ਠੀਕ ਹੈ ਠੀਕ ਹੈ, ਮਾਰ ਲੀਆਂ ਮਾਰ ਲੀਆਂ, ਓਕੇ। ਚਲੋ ਹੁਣ ਫਤਿਹ ਬੁਲਾ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰਿਆਂ ਨੂੰ ਸਦਾ ਹੱਸਦੇ ਰਹੋ, ਸਦਾ ਵਸਦੇ ਰਹੋ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਕਿ ਆਪਾਂ ਉੱਠ ਪਏ ਹੋਏ ਆ ਤੇ ਅੱਜ ਆਪਾਂ ਜਾਣਾ ਕਿੱਥੇ ਹੈ ਜੀ? ਗੁਰਦੁਆਰਾ ਸਾਹਿਬ ਦਰਸ਼ਨ ਕਰਨ ਵਾਸਤੇ ਜਾਵਾਂਗੇ ਆਪਾਂ। ਤੇ ਮੰਮਾ ਕਿੱਥੇ ਹੈਗੇ? ਅੰਦਰ ਕਿਚਨ 'ਚ। ਸਾਰਾ ਬੰਦਾ ਰੋਟੀ ਬਣਾਉਂਦੇ ਪਏ ਡੈਡੀ ਵਾਸਤੇ। ਸਰਵ ਤਿਆਰ ਹੋ ਗਏ ਆ ਤੇ ਮੈਂ ਤਿਆਰ ਹੋਣਾ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਰਬ ਨੇ ਸਜਾ ਲਿਆ ਬਲੈਕ ਰੁਮਾਲਾ, ਨਾਲ ਪਾ ਲਿਆ ਰੈੱਡ ਸੂਟ। ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਆਪਣਾ ਇੱਕ ਨਵਾਂ
ਆ ਰਾਤੀ ਮੈਂ ਓਪਨ ਕਰ ਦਿੱਤਾ ਸੀਗਾ, ਇਹਦੀ ਓਪਨਿੰਗ ਮੈਂ ਕਰ ਦਿੱਤੀ ਸੀ ਪਹਿਲਾਂ, ਤੁਸੀਂ ਦੁਕਾਨ ਤੇ ਸੀ, ਤੁਸੀਂ ਲੇਟ ਆਏ, ਠੀਕ ਹੈ?
ਹਾਂ। ਹਾਂਜੀ।
ਤੇ ਇਹ ਦੇਖ ਖਾਣਾ ਲਿਆ ਜੇ ਤਿੰਨ ਚੁੱਲ੍ਹਿਆਂ ਵਾਲਾ, ਜਿੱਦਾਂ ਤਿੰਨ ਚੁੱਲ੍ਹੇ ਹੁੰਦੇ ਆ ਉਹ ਗੈਸ ਤੇ ਇੱਕ ਆਟੋ ਆਟੋ ਹੈਗਾ ਵਾ, ਸਭ ਕੋ ਹੁੰਦਾ ਹੀ ਮੋਸਟਲੀ ਸਾਰਿਆਂ ਕੋਲ ਹੀ ਅੱਜ ਕੱਲ ਚੱਲਦੇ ਹੀ ਹੈਗੇ ਨਾ। ਤੇ ਅਸੀਂ ਮੇਰੀ ਓਪਨਿੰਗ ਕਰ ਦਿੱਤੀ ਸੀ ਰਾਤੀ।
ਹਾਂਜੀ।
ਉਹ ਮੇਰੀ ਰੋਟੀ ਸੜ ਜਾਣੀ ਸੀਗੀ।
ਉਹ ਸੜ ਗਈ ਹੈ ਕਿ ਹੁਣ? ਲਓ ਜੀ, ਆਹ ਆਪਾਂ ਮੰਮੀ ਨੇ ਲੈ ਲਿਆ ਸੀਗਾ ਸਾਡੇ ਤੋਂ ਸਾਡੇ ਤੋਂ ਬਿਨਾਂ, ਮਤਲਬ ਅਸੀਂ ਹੈ ਹੀ ਨਹੀਂ ਸੀ ਘਰ ਤੇ ਮੰਮੀ ਉਹਨਾਂ ਨੇ ਲੈ ਕੇ ਰੱਖਿਆ ਹੋਇਆ ਸੀਗਾ ਘਰ, ਤੇ ਅੱਜ ਆਪਾਂ ਇਹਨੂੰ ਓਪਨ ਕੀਤਾ। ਨਹੀਂ ਸੱਚ, ਰਾਤੀ ਓਪਨ ਕਰ ਲਿਆ ਸੀਗਾ। ਤਿੰਨ ਚੁੱਲ੍ਹਿਆਂ ਤਿੰਨ ਚੁੱਲ੍ਹਿਆਂ ਵਾਲਾ ਗੈਸ ਚੁੱਲ੍ਹਾ ਆਪਣਾ।
ਇੱਕ ਹੋਰ ਚੀਜ਼ ਆਪਾਂ ਓਪਨ ਕਰਨੀ ਹੈ, ਸਰਪ੍ਰਾਈਜ਼ ਹੈਗਾ ਆ, ਉਹ ਆਪਾਂ ਪਹਿਲਾਂ ਦਰਸ਼ਨ ਕਰਕੇ ਆਵਾਂਗੇ, ਫਿਰ ਘਰ ਆ ਕੇ ਫਿਰ ਓਪਨ ਕਰਾਂਗੇ, ਦਿਖਾਵਾਂਗੇ ਤੁਹਾਨੂੰ ਵੀ। ਉਸ ਦੀ ਓਪਨਿੰਗ ਵੀ ਆਪਾਂ ਕਰਾਂਗੇ। ਉਹ ਹਜੇ ਬੰਦ ਹੀ ਪਿਆ ਹੋਇਆ, ਅਸੀਂ ਅਸੀਂ ਵੀ ਨੀ ਦੇਖਿਆ ਹੈਗਾ।
ਅਸੀਂ ਕੋਰੀਅਰ-
ਆਪਾਂ ਇਕੱਠੇ ਹੀ ਦੇਖਾਂਗੇ ਸਾਰੇ ਨਾਲ।
ਆਨਲਾਈਨ ਮੰਗਵਾਇਆ ਸੀਗਾ ਤੇ ਹੈਗਾ ਸਾਡੇ ਵੀਡੀਓ ਰਿਲੇਟਡ ਹੀ ਉਹ ਚੀਜ਼।
ਜੀ।
ਤੇ ਮਨਵੀਰ ਨੇ ਬਾਹਰ ਪਾਤਾ ਰੌਲਾ ਤੇ ਸਹਿਜ ਅਮਨ ਨੇ ਵੀ ਆਉਣਾ।
ਉਹ ਹੁਣ ਕਹਿੰਦੀ ਆ ਕਿ ਮੈਨੂੰ
ਸਹਿਜ ਅਮਨ ਨੇ ਵੀ ਆਉਣਾ ਸਰ, ਆਪਾਂ ਅੱਜ ਨਾਲ ਸਾਡੇ ਨਾਲ ਜਾਣਾ ਹੈ ਨਾ, ਸਰਬ ਤਿਆਰ ਹੋ ਗਏ, ਮੈਂ ਵੀ ਤਿਆਰ ਹੋਵਾਂ ਫਟਾਫਟ, ਫਿਰ ਮਿਲਦੇ ਆ ਤਿਆਰ ਹੋ ਕੇ।
ਜਾਣਾ ਗੁਰਦੁਆਰਾ ਸਾਹਿਬ ਉਹਨਾਂ ਨੇ ਵੀ ਜਾਣਾ। ਜਲਦੀ ਜਲਦੀ ਤਿਆਰ ਹੋ, ਚੀਕੋ ਚੀਕਾ ਪਾ ਦਿੱਤੀ ਉਹਨੇ, ਕੋਈ ਦਿਖਦਾ ਨਹੀਂ ਨਾ ਹੁੰਦਾ ਸਾਹਮਣੇ ਉਹਨਾਂ ਤੇ, ਉਹਨੇ ਰੌਲਾ ਹੀ ਪਾਣਾ ਹੁੰਦਾ ਇੰਨਾ ਜ਼ਿਆਦਾ।
ਚਲੋ ਚਲੋ, ਮੈਂ ਤਿਆਰ ਹੋਵਾਂ ਫਿਰ।
ਸਾਰੇ ਜਾਣੇ ਹੁਣ ਦੁਕਾਨ ਤੇ ਇਕੱਠੇ ਹੋ ਗਏ ਹੋਏ ਆ। ਹਾਂ, ਬੱਚਾ ਪਾਰਟੀ ਵੀ ਆ ਗਈ ਹੈ। ਓਏ ਹੋਏ, ਸਹਿ ਟੋਰ ਤਾਂ ਵੇਖੋ।
ਵੱਖਰੀ ਅੱਜ।
ਹਾਂ, ਤਾਂ ਵੱਖਰਾ ਲੱਗਣ ਡਿਆ ਹੈਨਾ।
ਬਲੈਕ ਬਲੈਕ ਹੀ
ਹਰਮਨ ਦੀ ਟੋਰ, ਹਰਮਨ ਪਿੰਕ ਪਿੰਕ।
ਹਾਂ।
ਆਹ ਤਾਂ ਸੁਰਮਾ ਹੀ ਪਾਇਆ ਹਰਮਨ ਨੇ, ਵਾਹ।
ਬਾਨ ਸਹਿਜ ਨਹੀਂ ਪਾਇਆ।
ਸਹਿ ਤੂੰ ਵੀ ਪਾਇਆ, ਅੱਖਾਂ ਹੀ ਲਪੇਟ ਕੇ ਆਇਆ।
ਟੀ-ਸ਼ਰਟ ਬਲੈਕ ਦਮਾਲਾ, ਉਹ ਬਲੈਕ ਪਟਕਾ ਤੇ ਅੱਖਾਂ ਵੀ ਕਾਲੀਆਂ ਸੁਰਮੇ ਨਾਲ ਕੀਤੀਆਂ।
ਤੇ ਇੱਧਰ ਸਾਡੀ ਨੇ ਔਰੇਂਜ ਸਾਡੀ ਨੇ ਬਣੀ ਹੈ ਬਸੰਤੀ ਰੰਗ।
ਹਾਂ, ਹੋਲਾ ਮਹੱਲਾ ਨਾ ਜਦਾਂ ਕਰਕੇ।
ਚਲੋ ਜੀ।
ਚਲੋ ਜੀ, ਆਪਾਂ ਵੀ ਹੋ ਗਏ ਆ ਤਿਆਰ। ਆਪਾਂ ਚੱਲੇ ਕਿੱਥੇ ਆ, ਦੱਸ ਦੋ।
ਦੱਸ ਕਿ ਚੱਲੇ ਆਪਾਂ, ਦੱਸੋ ਤੁਸੀਂ, ਦੱਸੋ।
ਕਿੱਥੇ ਚੱਲੇ ਆਪਾਂ?
ਗੰਨਾ ਸਾਹਿਬ।
ਹਾਂ।
ਗੰਨਾ ਸਾਹਿਬ।
ਕਿੱਥੇ?
ਆਹ ਦੇਖੋ ਟੋਰ ਦੇਖੋ ਇਹਦੀ।
ਗੰਨਾ ਸਾਹਿਬ।
ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਗਰਨਾ ਸਾਹਿਬ। ਐਕਟਿਵਾ ਇੱਧਰ ਲਾਤੀ ਤੇ ਮੈਂ ਇੱਧਰ ਲਾਤਾ ਬਾਈਕ ਆਪਣਾ। ਕਾਕੇ ਸਾਡੇ ਤਿਆਰ ਹੈ।
ਪਟਕੀ ਪੁਟਕੀ ਬੰਨ ਲਈ ਆਪਾਂ ਹਨਾ।
ਹਵਾ ਪੈ ਪੈ ਕੇ ਫੇਰ
ਹਵਾ ਹਵਾ ਪੈ ਪੈ ਕੇ ਫੇਰ ਇਹਨੇ ਡਾਲੀ ਸੀਗੀ, ਹੁਣ ਫੇਰ ਦੁਬਾਰਾ ਬੰਨੀ ਹੈ।
ਟਿਕਦੀ ਥੋੜਾ ਪਈ ਸੀਗੀ ਉੱਥੇ ਪੈਰ ਲਾ ਲਾ ਕੇ ਨਾ ਤਾਂ ਤਾਂ ਹੁੰਦੀ ਸੀਗੀ।
ਆ ਵੇਖੋ, ਬਸ ਬਸ ਹੁਣ ਇਹ ਤੂੰ ਚੁੱਕਣਾ ਨਹੀਂ ਹੈਗਾ, ਤੇ ਤੂੰ ਸੁੱਟ ਦੇਣੀ ਆ, ਤੂੰ
ਹਰਮਨ ਤੇ ਤੂੰ ਬੈਗ ਚੱਕ ਲਈ, ਬੈਗ ਚੱਕ ਲਈ।
ਸੁੱਟ ਦੇਣੀ ਆ। ਮੰਮੀ ਵੀ ਆ ਗਏ ਇੱਧਰ ਨਾਲ ਹੀ, ਮੰਮੀ ਐਕਟਿਵਾ ਤੇ ਆਈ ਅਮਨ ਨਾਲ।
ਚਲੋ ਓਏ ਉੱਥੇ ਪਟਕੀ ਦੇ ਹੱਥ ਰੱਖ, ਉਹਦੀ ਪਟਕੀ ਫਿਰ। ਚਲੋ ਢਿੱਲੀ ਹੋ ਜਾਣੀ।
ਚਲੋ ਫੜ ਲਾ ਅਮਨ, ਫਿਰ ਚੱਲੀਏ ਸਰ ਮੱਥਾ ਟੇਕੀਏ ਜਾ ਕੇ ਫਿਰ।
ਚੱਲ ਹਰਮਨ ਫੜਾ ਪੁੱਤ, ਚੱਲੀਏ ਫਿਰ।
ਚਲੋ ਜੋੜੇ ਲਾਈਏ ਪਹਿਲਾਂ।
ਚਲੋ ਚਲੋ।
ਚਲੋ ਜੀ, ਆਹ ਦੇਖੋ ਜੀ ਗੁਰਦੁਆਰਾ ਸਾਹਿਬ, ਇਹ ਹੈਗੀ ਸਾਹਮਣੇ ਵਾਲੀ ਬਿਲਡਿੰਗ ਦਰਸ਼ਨ ਡਿਉੜੀ, ਤੇ ਆਪਾਂ ਚੱਲਦੇ ਹਾਂ ਅੱਗੇ। ਦੇਖੋ ਜੀ ਰੌਣਕਾਂ, ਅੱਜ ਕਾਫੀ ਸੰਗਤਾਂ ਆਈਆਂ ਹੋਈਆਂ ਦਰਸ਼ਨ ਕਰਨ ਵਾਸਤੇ ਪੂਰਾ।
ਮੈਂ ਵੀ ਸਾਲ ਬਾਅਦ ਆਇਆ।
ਹਾਂ ਸਰਬ, ਹਾਂ ਸਾਲ ਬਾਅਦ ਆਏ। ਅੱਗੇ ਫੁੱਲ ਵੀ ਬਹੁਤ ਸੋਹਣੇ ਆ ਨਾ, ਉਹ ਵੀ ਦਿਖਾਵਾਂਗੇ ਆਪਾਂ।
ਹਾਂ, ਸਾਲ ਬਾਅਦ ਆਇਆ।
ਚਲੋ ਚਲੋ ਪਹਿਲਾਂ ਮੱਥਾ ਟੇਕੀਏ, ਦਰਸ਼ਨ ਕਰੀਏ ਪਹਿਲਾਂ।
ਹਰਮਨ ਆ ਕੁੜੀ ਇੱਧਰ ਮੂੰਹ ਕਰ ਬਾਬੂ।
ਕਾਕਾ ਪੰਜ ਛੇ ਨਾ ਕਰੂਗਾ ਹੁਣ, ਹੋਵੇ ਮੂੰਹ ਤੇ ਪਾਣੀ ਵੀ ਨਹੀਂ ਲਾਉਣ ਦਿੰਦੀ ਵੀ ਜਲ।
ਇਹਨੇ ਰੋ ਪੈਣਾ ਨਾਲ ਹੀ।
ਆ ਆਪਾਂ ਸਰੋਵਰ ਤੇ ਪੰਜ ਛੇ ਕਰ ਲਿਆ ਹੋਇਆ, ਕਾਕੇ ਨੂੰ ਕਰਾਉਂਦੇ ਪਏ ਆ। ਹਾਂ ਦੇਖੋ ਜੀ ਸਰੋਵਰ ਪਵਿੱਤਰ ਗਰਨਾ ਸਾਹਿਬ ਆਪਾਂ ਪਹੁੰਚ ਚੁੱਕੇ ਹਾਂ। ਛੇਵੇਂ ਪਾਤਸ਼ਾਹ ਦਾ ਸਥਾਨ ਹੈ ਜੀ ਇਹ, ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ। ਚਲੋ ਜੀ ਆਪਾਂ ਸਾਰਿਆਂ ਨੇ ਕਰ ਲਿਆ ਹੋਇਆ ਪੰਜ ਇਸ਼ਨਾਨਾ, ਹੋਰ ਸੰਗਤਾਂ ਅਮਨ ਵੀ ਕਰਦੀ ਪਈ ਹੈ, ਆਪਾਂ ਵੀ ਕਰ ਲਿਆ ਤੇ ਚੱਲੀਏ ਉੱਪਰ। ਹੁਣ ਕਰਾਵਾਂਗੇ ਦੇਗ ਪ੍ਰਸ਼ਾਦ, ਦੇਗ ਪ੍ਰਸ਼ਾਦ ਕਰਵਾ ਕੇ ਫਿਰ ਆਪਾਂ ਟੇਕਾਂਗੇ ਮੱਥਾ।
ਆਸਿਆ ਹੀ ਤੇ ਡਰਿਆ ਹੀ ਨਹੀਂ।
ਪੰਜ ਨੇ ਕਰ ਲਿਆ ਸੀਗਾ। ਉਏ ਸੱਚੀ ਉਹ ਨਹੀਂ ਨਹੀਂ ਕੀਤੀਆਂ ਹੋਣਾ ਨਾ, ਕਰ ਲਿਆ ਸਾਰਿਆਂ ਨੇ ਨਾ। ਚੱਲੀਏ। ਸਾਰੇ ਆਪਾਂ ਮੱਥਾ ਟੇਕ ਕੇ ਆ ਗਏ ਆ, ਸਾਰੇ ਪ੍ਰਸ਼ਾਦ ਛਕਦੇ ਪਏ ਆ, ਸਰਬ ਕੇਲਾ ਛਕਦੀ ਪਈ ਆ, ਸਾਰਿਆਂ ਨੇ ਛਕ ਲਿਆ। ਹੁਣ ਆਪਾਂ ਬਾਹਰ ਬੈਠੇ ਆ, ਮੰਮੀ ਆ ਬੈਠੇ ਆ, ਇੱਥੇ ਸਮਾਨ ਪਾਇਆ ਇਹ 'ਚ ਸਾਰਾ ਹੀ ਮਨਵੀਰ ਦਾ। ਛਕ ਲਿਆ ਪ੍ਰਸ਼ਾਦ? ਕਾਕੇ ਨੇ ਵੀ ਛਕ ਲਿਆ, ਕਾਕੇ ਨੇ ਵੀ ਛਕ ਲਿਆ।
ਛਕਣ ਡਈ।
ਇੱਧਰ ਕਰ ਮੂੰਹ, ਪਰਾਂ ਕਰ ਉਹਦਾ ਮੂੰਹ, ਪਰਾਂ ਨੂੰ ਕਰ। ਓਏ ਪ੍ਰਸ਼ਾਦ ਛਕ ਲਿਆ ਕਾਕਾ? ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਇਹ ਸਥਾਨ ਹੈ ਜੀ ਗੁਰਦੁਆਰਾ ਗਰਨਾ ਸਾਹਿਬ। ਆ ਤੁਸੀਂ ਦੇਖ ਸਕਦੇ, ਦਰਸ਼ਨ ਕਰ ਰਹੇ ਹੋ ਜੀ। ਇੱਧਰ ਸੰਗਤਾਂ ਦਾ ਠਾਠਾ ਮਾਰਦਾ ਹੋਇਆ ਇਕੱਠ। ਤੇ ਆ ਜਿਹੜਾ ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਹੈਗਾ ਜੀ, ਇਹ ਹੈਗਾ ਜੀ ਗਰਨਾ ਸਾਹਿਬ ਦਾ ਇਤਿਹਾਸ। ਗਰਨਾ ਸਾਹਿਬ ਦਾ ਇਹ ਹੈਗਾ ਜੀ ਦਰਖਤ ਜਿਹਨੂੰ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਹੈ ਜੀ। ਤੇ ਸੰਗਤਾਂ ਇੱਥੇ ਆਣ ਕੇ ਆਪਣੇ ਦਰਸ਼ਨ ਕਰਦੀਆਂ ਤੇ ਆਨੰਦ ਮਾਣਦੀਆਂ ਜੀ ਕੀਰਤਨ ਦਾ, ਕਥਾ ਦਾ। ਇੱਥੇ ਹਰ ਸੰਗਰਾਂਦ ਤੇ ਇੱਦਾਂ ਸੰਗਤਾਂ ਦਰਸ਼ਨ ਕਰਨ ਵਾਸਤੇ ਆਉਂਦੀਆਂ ਜੀ। ਤੁਸੀਂ ਵੀ ਦਰਸ਼ਨ ਕਰ ਰਹੇ ਹੋ ਜੀ। ਆਹ ਦੇਖੋ ਜੀ, ਤੇ ਇੱਧਰਲੇ ਪਾਸੇ ਗੁਰਦੁਆਰਾ ਸਾਹਿਬ ਦੀ ਨਵੀਂ ਇਮਾਰਤ ਬਣ ਰਹੀ ਆ ਤੇ ਨਵਾਂ ਦਰਬਾਰ ਬਣ ਰਿਹਾ ਜੀ। ਇੱਧਰ ਕਾਰ ਸੇਵਾ ਚੱਲ ਰਹੀ ਹੈ ਇੱਧਰ। ਇਹ ਹੈਗਾ ਜੀ ਪੁਰਾਣਾ ਦਰਬਾਰ ਗੁਰਦੁਆਰਾ ਆਹ ਗਰਨਾ ਸਾਹਿਬ ਜੀ ਦਾ ਜੀ। ਤੇ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਗਰਨਾ ਸਾਹਿਬ ਜੀ ਦੇ। ਫੁੱਲ ਦੇਖੋ ਜੀ ਕਿੰਨੇ ਸੋਹਣੇ ਖਿੜੇ ਹੋਏ ਆ, ਐਨ ਲਾਈਨ ਵਾਈਜ਼ ਲਗਾਇਆ ਹੈ, ਉੱਪਰ ਉਸ ਤੋਂ ਥੱਲੇ, ਫਿਰ ਉਸ ਤੋਂ ਥੱਲੇ, ਬਹੁਤ ਹੀ ਸੋਹਣੇ ਸੋਹਣੇ ਫੁੱਲ ਲੱਗੇ ਹੋਏ ਆ। ਉਹ ਦੇਖੋ ਇੱਧਰ ਅੱਗੇ ਹੋਰ ਵੀ ਬਹੁਤ ਹੀ ਸੋਹਣੇ ਆ। ਆਹ ਦਿਨਾਂ 'ਚ ਨਾ ਫੁੱਲ ਇੱਥੇ ਖਿੜਦੇ ਆ, ਦੇਖਣ ਨੂੰ ਮਿਲਦੇ ਆ ਤੇ ਬੜੀ ਵਧੀਆ ਸਜਾਵਟ ਕਰਦੇ ਆ। ਦੇਖੋ ਜੀ ਕਿੰਨੇ ਸੋਹਣੇ ਸੋਹਣੇ ਫੁੱਲ ਆ ਦੇਖੋ ਜੀ।
ਨਿਆਣੇ ਵਾਹ ਵਾਹ ਕਰਨ ਡਏ ਇੱਧਰ।
ਚੱਲ ਇੱਥੇ ਹੱਥ ਨਹੀਂ ਲਾਣਾ।
ਨਾ ਕਾਕੇ ਹੱਥ ਨਹੀਂ ਲਾਣਾ ਪੁੱਤ, ਉਦਾਂ ਵੇਖੋ ਦੂਰੋਂ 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 ਵੇਖੀ ਦਾ ਹੁੰਦਾ।
ਚਲੋ
ਦੇਖੋ ਜੀ, ਤੁਸੀਂ ਵੀ ਦਰਸ਼ਨ ਕਰ ਲਓ ਜੀ, ਕਿੰਨੇ ਸੋਹਣੇ ਸੋਹਣੇ ਫੁੱਲ ਹੈ ਜੀ।
ਹੁਣ ਇੱਥੇ ਲਾਈਨ 'ਚ ਅਸੀਂ ਲੱਗ ਚੁੱਕੇ ਹੋਏ ਆ, ਦੇਖ ਸਕਦੇ ਹੋ। ਅਸੀਂ ਹੁਣ ਲੰਗਰ ਛਕਾਂਗੇ।
ਛਕਣ ਆ ਗਿਆ ਜੀ ਹੁਣ ਮੱਥਾ ਟੇਕ ਕੇ ਸਾਰਿਆਂ ਨੂੰ।
ਸਰਵ ਖੜੇ ਹੈਗੇ, ਮੰਮੀ ਇੱਧਰ ਖੜੇ ਆ। ਔਰ ਸਹਿਜ ਵੇਖੋ ਇੱਧਰ ਸਾਰੇ ਜਾਣੇ ਖੜੇ ਹੈਗੇ ਜੀ ਲੰਗਰ ਛਕਣ ਵਾਸਤੇ।
ਪਤਾ ਨਹੀਂ ਆਵਾਜ਼ ਸਰਬ ਦੀ ਆਉਂਦੀ ਕਿ ਨਹੀਂ ਆਉਂਦੀ, ਮੈਂ ਬੋਲਦਾ ਰਹਾਂ ਉੱਚੇ। ਆਪਾਂ ਲੰਗਰ ਛਕਣ ਆ ਗਏ, ਮੱਥਾ ਟੇਕ ਲਿਆ ਹੋਇਆ ਜੀ।
ਆਉਂਦੀ ਪਈ ਆਉਂਦੀ ਪਈ ਆਵਾਜ਼।
ਕਾਕਾ ਵੀ ਸਾਡਾ ਸਾਡੇ ਕੋਲ ਹੈ, ਹੋਰ ਵੀ ਸੰਗਤਾਂ ਸਾਡੇ ਨਾਲ ਹੈ। ਲੰਗਰ ਦੀ ਸੇਵਾ ਸ਼ੁਰੂ ਹੋ ਚੁੱਕੀ ਹੈ ਜੀ।
ਆਹ ਦੇਖੋ ਜੀ, ਮਨਵੀਰ ਵਾਸਤੇ ਕੜਾ ਲੈਣ ਲੱਗੇ ਆ ਤੇ ਨਿਆਣਿਆਂ ਦਾ ਪਹਿਲਾਂ ਹੀ ਬੜੀ ਜਾਨ ਖਾਧੀ ਹੋਈ, ਚਲੋ ਚੱਲੀਏ ਕੁਛ ਲੈ ਲਈਏ, ਕੁਛ ਲੈ ਲਈਏ। ਅੰਦਰ ਪੂਰੀ ਮਾਰਕੀਟ ਲੱਗੀ ਹੋਈ ਇੱਧਰ ਜੀ। ਅੰਦਰ ਦੇਖੋ ਜੀ, ਮਨਵੀਰ ਵਾਸਤੇ ਕੜਾ ਲੈ ਰਹੇ ਆ।
ਆਹ ਠੀਕ ਆਉਂਦਾ ਪਿਆ ਨਾ।
ਆਹੋ, ਐਡਾ ਕੁ ਲੈ ਲਾ, ਇਹ ਹੀ ਲੈ ਲਾ।
ਲੋ ਐਡਾ ਵੱਡਾ, ਬਹੁਤ ਵੱਡਾ।
ਆ ਜਾਣ। ਨਹੀਂ ਨਹੀਂ, ਪੂਰਾ ਹੀ ਹੋਣਾ ਮਸੀ।
ਉਹ ਹੱਥ ਵੱਡਾ ਨਹੀਂ ਹੋਣਾ ਗਾਂਹ ਦੇਖੀ ਤੂੰ,
ਵੱਡਾ ਵੀ ਹੋਣਾ ਹੀ ਹੈ, ਕੋਈ ਅੰਮੀ ਸਾਲ ਆ ਤੇ ਜਾਵੇ।
ਉਹ ਨਿਕਲ
ਸਾਰੇ ਪਾ ਲਏ ਉਹਨੇ।
ਆਹੋ।
ਲੋ ਜ਼ਿਆਦਾ ਵੱਡਾ।
ਹਾਂ, ਨਹੀਂ ਨਹੀਂ।
ਥੋੜਾ ਵੱਡਾ ਹੀ ਲਵਾਂਗੇ ਨਾ।
ਆਹੋ।
ਮੰਮੀ ਜਾ ਕੱਢਿਓ ਉਹ।
ਨਹੀਂ, ਇਹ ਜ਼ਿਆਦਾ ਵੱਡਾ ਲੱਗਣ ਡਿਆ ਮੈਨੂੰ। ਇਸ ਤੋਂ ਛੋਟਾ ਲੈ ਲਓ, ਇਸ ਤੋਂ ਛੋਟਾ ਇੱਕ।
ਇੱਕ ਇੰਚ ਛੋਟਾ ਨਹੀਂ ਤੂੰ ਕਹਿ।
ਆਹ ਦੇਖ ਆਹ ਪਏ
ਆਹੋ, ਆ ਵੇਖ ਲਾ।
ਫੇਰ ਨਿਕਲਣਾ ਫਾਇਦਾ ਕੀ ਹੁਣ, ਫਿਰ ਪੂਰਾ ਫਿਰ ਪੂਰਾ ਹੀ ਨਾ ਆਇਆ,
ਆ ਰਹਿਣ ਦੇ, ਤੂੰ ਕਹਿ ਰਹਿਣ ਦੇ।
ਆਹ ਵੇਖ।
ਉਹਨੂੰ ਕਹਿ ਰਹਿਣ ਦੇ, ਨਾ ਕੱਢ।
ਫਾਇਦਾ ਕੀ ਪਾਉਣ ਦਾ।
ਉਹ ਕੋਈ ਗੱਲ ਨਹੀਂ, ਕੱਢ ਲੈਂਦੇ
ਫੜਿਆ ਆਹ ਜ਼ਿਆਦਾ ਛੋਟਾ ਲੱਗਦਾ ਪਿਆ ਵਾ।
ਫਿਰ ਇਹ ਉਸ ਤੋਂ ਵੱਡਾ ਸਾਈਜ਼ ਉਹੀ ਆ ਫਿਰ।
ਹਾਂ, ਛੋਟਾ ਅੜੀਏ ਹੱਥ ਚ।
ਉਹ ਮੁੱਠੀ ਬੰਦ ਕੀਤੀ ਨਾ।
ਨਹੀਂ ਸਹੀ ਆ ਉਦਾਂ ਨਾ,
ਚੱਲ ਰਹਿਣ ਦੇ ਫਿਰ ਇਹੋ ਹੀ।
ਆਹ ਥੋੜਾ ਸਹੀ ਹੈ, ਇਹ ਵੱਡਾ ਹੀ ਉਹਦਾ ਮੈਂ ਥੋੜਾ ਸਹੀ, ਉਹਦੇ ਨਾਲੋਂ ਸਹੀ ਹੈ।
ਸਹੀ ਹੈ। ਹਾਂ ਚਲੋ ਫਿਰ ਲੈ ਲਾਂਗੇ, ਕੋਈ ਨਹੀਂ, ਸਹੀ ਹੈ। ਲੋ ਜੀ, ਕੜਾ ਤੇ ਮੈਂ ਪਵਾਤਾ ਮਨਵੀਰ ਨੂੰ। ਹੁਣ ਮਨਵੀਰ ਵਾਸਤੇ ਕੇਸਕੀ ਲੈਂਦੇ ਪਏ ਆਪਾਂ ਕਾਲੇ ਰੰਗ ਦੀ। ਖੰਡਾ ਖੰਡੇ ਦਾ ਡਿਜ਼ਾਈਨ ਬਣਿਆ ਹੋਇਆ ਉੱਪਰ ਹੈ ਨਾ।
ਥੋੜੀ ਕੇਸਕੀਆਂ ਵੱਡੀਆਂ।
ਕੱਢ ਲਓ ਇੱਕ, ਛੋਟਾ ਸਾਈਜ਼ ਹੈ ਨਾ, ਸਹੀ ਹੈ ਸਾਈਜ਼ ਹੈ ਨਾ।
ਹਾਂ, ਛੋਟਾ ਵਾ।
ਹਾਂ, ਰੱਖ ਕੇ ਵੇਖ ਲੈ ਸਿਰ ਦੇ ਉੱਤੇ।
ਕੰਨ ਬਾਕੀ ਵੱਡੇ ਸੀ ਵਿਚਾਰੇ ਦੇ।
ਹਾਂ
ਰਹਿਣ ਦੇ, ਨਾ ਲਾਈ, ਸਿਰ ਗਰਮ ਹੋਏ ਆ।
ਨਹੀਂ ਲਾਉਣ ਥੋੜੀ ਲੱਗੇ ਆ,
ਤੇ ਲਾ ਫਿਰ ਪਾਵਾਂ ਕਿੱਦਾਂ ਪਤਾ ਲੱਗੇਗਾ ਫਿਰ ਜ਼ਿਆਦਾ
ਏਦਾਂ ਹੀ ਨਹੀਂ, ਏਦਾਂ ਹੀ ਪਾ ਤੂੰ,
ਉੱਤੇ
ਵੱਡੇ ਕੰਨ।
ਏਦਾਂ ਹੀ ਪਾ।
ਰੱਖ ਕੇ ਵੇਖ ਲੈਣਾ ਸਿਰਫ ਉਦਾਂ ਹੀ।
ਚੱਲ ਠੀਕ ਆ, ਜਾਣੀ ਹਨਾ।
ਸਹੀ ਹੈ, ਸਹੀ ਹੈ।
ਸਿਰ ਵੱਡਾ ਹੀ ਹੋਣਾ।
ਹਾਂ
ਛੋਟੀ ਹੋ ਜਾਣੀ ਫਿਰ ਇਸ ਤੋਂ
ਠੀਕ ਆ ਜਾਣੀ।
ਹੈਂ ਉਹ ਫਿਰ ਫਿਰ ਉਹਨਾਂ ਨਵੀਂ ਲੈ ਲਾਂਗੇ ਨਾ ਬਾਅਦ ਚੋਂ, ਥੋੜੇ ਉਸ ਤੋਂ ਵੱਡਾ ਲੈ ਲਾ ਫਿਰ।
ਬਾਅਦ, ਛੋਟੀ ਹੋ ਜਾਣੀ ਇਹਦਾ। ਇਹ ਤਾਂ ਪੂਰੀ ਪੂਰੀ ਹੈ ਨਾ,
ਨਹੀਂ ਹੋਣੀ ਛੋਟੀ।
ਹੈਂ
ਪੂਰੀ ਪੂਰੀ ਹੈ ਹੁਣ।
ਥੋੜੀ ਵੱਡੀ ਲੈ ਲੈਣਾ ਫਿਰ।
ਚਲੋ ਜੀ, ਹੁਣ ਪੈਸੇ ਵੀ ਦੇ ਦਿੱਤੇ ਹੋਏ ਆ, ਅਸੀਂ ਫਾਈਨਲੀ ਲੈ ਲਏ ਆ ਪਟਕੀ ਆਪਣੇ ਵਾਸਤੇ ਵੀ, ਮਨਵੀਰ ਵਾਸਤੇ ਵੀ।
ਆਹੋ ਉਹਨਾਂ ਨੂੰ ਲਵੀ ਹੁਣ ਆਪਾਂ।
ਤੇ ਉਹਨਾਂ ਨੇ ਬੜੀ ਜਾਨ ਖਾਧੀ ਸਹਿਜ ਹਰਮਨ ਨੇ ਕਿ ਉਹ ਦੀਦੀ ਨੂੰ ਲੈ ਕੇ ਟਿਕਦੇ ਹੀ ਨਹੀਂ ਪਏ।
ਉਹ ਟਿਕਦੇ ਨਹੀਂ ਪਏ।
ਉਹ ਪਤਾ ਨੀ ਕਿੱਧਰ ਉਹਨਾਂ ਨੂੰ ਲੈਣਾ, ਪਤਾ ਨੀ ਕੀ ਹੈ।
ਹਾਂ ਹਾਂ ਦੇਖੋ ਰੌਣਕ ਮੇਲਾ ਵੇਖ ਲਓ ਹੁਣ ਤੁਸੀਂ ਨਾਲ। ਦਰਸ਼ਨ ਆਪਾਂ ਕਰ ਲਏ ਆ।
ਸਹੀ ਗੱਲ ਆ, ਬਾਹਰ ਰੌਣਕ ਮੇਲਾ ਦੇਖ ਲਓ।
ਕਿੱਧਰ ਆ ਹੁਣ?
ਪਤਾ ਨੀ ਕਿੱਧਰ ਗਏ ਆ। ਉਹ ਖੜੇ ਆ, ਉਹ ਖੜੇ ਆ, ਉਹ ਖੜੇ। ਇਹਨਾਂ ਨੇ ਲੈਣਾ, ਇਹਨੇ ਕਹਿੰਦੇ ਸੀ ਮੈਂ ਉਹ ਲੈਣੀ, ਪਤਾ ਨੀ ਕੋਈ ਚੇਨ ਲੈਣੀ ਖਰੇ।
ਹੂੰ
ਮਨਵੀਰ ਛੋਟੀ ਹੈ ਜੇ, ਮਨਵੀਰ ਨੂੰ ਪਤਾ ਨਹੀਂ ਲੱਗਦਾ। ਮਨਵੀਰ ਓਏ, ਪਟਕੀ ਲਈ ਤੇਰੇ ਵਾਸਤੇ ਬੰਨ ਕੇ ਵੇਖਣੀ। ਪਟਕੀ ਪਟਕੀ ਬੰਨ ਕੇ ਵੇਖਣੀ ਨਵੀਂ ਨਵੀਂ ਪਟਕੀ ਬੰਨ ਲਈ ਪੱਕੇ।
ਆਪਾਂ ਮਨਵੀਰ ਦੀ ਨਵੀਂ ਕੇਸਕੀ ਲਈ ਬੰਨ ਵੀ ਦਿੱਤੀ ਆ।
ਆ ਸੀੜੀ ਵੱਜਦੀ।
ਇੰਨੀ ਐਕਸਾਈਟਮੈਂਟ ਸੀਗੀ ਸਾਨੂੰ, ਆਪਾਂ ਬੰਨ ਕੇ ਹੁਣੇ ਵੇਖ ਲਈਏ ਵੇਖ ਲਈਏ ਬੰਨ ਕੇ ਰੱਖਦੇ ਹੁਣ ਆਪਾਂ ਇਹਨੂੰ।
ਜਲਦੀ ਕਰ, ਜਲਦੀ ਫਿਰ ਚੱਲੀਏ, ਚੱਲੇ ਆ ਨਹੀਂ।
ਨਵੀਂ ਕੇਸਕੀ ਲੈ ਲਈ ਸੀ ਕਾਕੇ ਨੇ। ਹੈਂ, ਓਏ ਓਏ ਹੋਏ, ਆ ਖੁਸ਼ ਹੋ ਗਿਆ ਜੀ ਕਾਕਾ ਨਵੀਂ ਕੇਸਕੀ ਲੈ ਕੇ। ਸੱਚੀ ਪਿੱਛੋਂ ਵੱਜਦੀ ਨਹੀਂ ਪਈ, ਗੰਢ ਹੀ ਨਹੀਂ ਵੱਜਦੀ ਆ। ਹੁਣ ਠੀਕ ਆ, ਪੂਰੀ ਫਿੱਟ ਆਈ ਹੈ ਕਾਕੇ ਦੇ ਨਾ। ਪਹਿਲੇ ਵਾਲੀ ਲਾਤੀ ਆਪਾਂ, ਔਰੇਂਜ ਵਾਲੀ।
ਕਿਹੜਾ?
ਸਰਬ ਦਾ ਉਧਰ ਫੋਨ
ਫੋਨ ਫੋਨ ਆ ਗਿਆ ਸੀ ਨਾ।
ਉਹ ਬੱਚ ਵਧੀਆ ਲੱਗੀ ਹੁਣ ਕਾਕੇ ਨੂੰ ਨਾ। ਆ ਗਈ, ਆ ਗਈ ਖੋਏ ਵਾਲੀ ਕੁਲਫੀ ਆ ਗਈ ਜੀ। ਹੁਣ ਮਨਵੀਰ ਵੀ ਖੋਏ ਵਾਲੀ ਕੁਲਫੀ ਖਾਏਗੀ ਹਨਾ। ਆ ਦੇਖੋ, ਇਹ ਭਾਜੀ ਸਾਡੇ ਦਸੂਹੇ ਦੇ, ਸਾਡੇ ਸ਼ਹਿਰ ਦੇ ਆ, ਇਹਨਾਂ ਕੋਲ ਆਪਾਂ ਕੁਲਫੀ ਖਾਵਾਂਗੇ ਹੁਣ।
ਪਹਿਲਾਂ ਛੇ ਕਿਹਾ ਸੀਗਾ, ਤੁਸੀਂ ਨਾ ਕਰ ਦਿੱਤੀ।
ਹਾਂ।
ਫਿਰ ਪੰਜ ਆ ਗਈ ਆ, ਫਿਰ ਮੰਮੀ ਨੇ ਨਾ ਕਰਤੀ, ਚਾਰ ਵੇ ਭਾਈ ਕੱਟੀ ਆਂਦੀਆਂ, ਜਲਦੀ ਜਲਦੀ ਕਰ ਦੋ ਹੁਣ।
ਚਲੋ ਜੀ, ਚਾਰ ਕੁਲਫੀਆਂ ਫਾਈਨਲ ਹੋ ਗਈਆਂ ਜੀ। ਸ਼ੁਰੂਆਤ ਹੋ ਗਈ ਹੈ ਸਹਿਜ ਤੋਂ। ਸਹਿਜ ਸ਼ੁਰੂ ਕਰ, ਖਾਓ। ਉਧਰ ਰਮਨ ਵੀ ਲਾ- ਆਹ, ਰਮਨ ਕਹਿੰਦਾ ਮੈਂ, ਹਰਮਨ ਵੀ ਲੱਗ ਪਈ ਉਧਰ ਖਾਣ। ਖਾ ਲਓ, ਖਾ ਲਓ, ਦੰਦ ਤੇਰੇ ਹੈ ਨਹੀਂ। ਇੱਧਰ ਸਹਿਜ ਲੱਗ ਗਿਆ ਹੁਣ, ਇੱਧਰ ਅਮਨ ਤੇ ਰਹਿ- ਸਰਬ ਰਹਿ ਗਈ ਇਕੱਲੀ ਹੁਣ ਲਾਸਟ ਤੇ। ਸਰਬ ਆਪ ਹੀ ਕੱਢ ਲਾ ਇੱਕ।
ਨੀਂਦਰ ਨੀਂਦਰ ਵੀ ਆਈ ਜਰੀ ਉਹਨੇ ਖਾਣਾ ਵੀ।
ਆਪ ਹੀ ਕੱਢ ਲਾ ਸਰਬ। ਉਹ ਜੀ ਕੁਲਫੀ ਨਿਕਲ ਰਹੀ ਹੈ, ਨਿਕਲੀ ਨਹੀਂ ਹੈਗੀ, ਦੁਬਾਰਾ ਦੂਜੀ ਕੱਢਾਂਗੇ ਹੁਣ। ਉਹ ਇੱਕ ਪਾਣੀ ਵਿੱਚ ਕੱਢਦੇ ਪਏ ਆ। ਲਓ ਜੀ, ਫਾਈਨਲੀ ਸਰਬ ਨੇ ਵੀ ਆ ਗਈ ਹੈ ਹੱਥ 'ਚ। ਚਲੋ ਮਨਵੀਰ ਨੂੰ ਖਵਾਉਣੀ ਹੈ। ਨਹੀਂ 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 ਨਹੀਂ, ਉਹ ਬਸ ਬਸ, ਚੱਲ ਸਰਬ ਜਲਦੀ ਜਲਦੀ ਖਾਓ। ਚਲੋ ਜੀ, ਕੁਲਫੀਆਂ ਸਾਰੇ ਹੁਣ ਖਾ ਰਹੇ ਆ। ਮੰਮੀ, ਸਰਬ, ਅਮਨ ਸਾਰੇ ਜਣੇ ਸ਼ਾਪਿੰਗ ਕਰਕੇ ਆ ਗਏ ਆ। ਫੁੱਲ ਖਰੀਦ ਕੇ ਲੈ ਕੇ ਆਏ ਆ, ਵੇਖੋ ਫੁੱਲ ਖਰੀਦ ਲਏ ਆ।
ਫੁੱਲ।
ਹਾਂ, ਤੇ ਅਮਨ ਨੇ ਕੀ ਖਰੀਦਿਆ?
ਆ ਅਮਨ ਨੇ ਆ, ਅਮਨ ਦੇ ਆ ਤੇ ਆ ਸਾਡੇ ਆਪਣੇ।
ਓਕੇ ਓਕੇ, ਚੱਲੀਏ ਹੁਣ ਫਿਰ, ਟਾਈਮ ਬਹੁਤ ਹੋਈ ਜਾਂਦਾ।
ਨਹੀਂ, ਤੁਸੀਂ ਕਹਿੰਦੇ ਮੈਂ ਕੁਝ ਖਾਣਾ ਪੀਣਾ ਨਹੀਂ ਤੇ ਨਾਲ
ਮੈਂ ਕਿਹਾ ਮੈਂ ਕੁਲਫੀ ਨਹੀਂ ਖਾਣੀ, ਮੈਂ ਥੋੜੀ ਕਿਹਾ ਵੀ ਮਿਲਕ ਬਦਾਮ ਨਹੀਂ ਪੀਣਾ ਗਾ ਮੈਂ।
ਤੇ ਤੁਸੀਂ ਇਦਾਂ ਫੇਰ ਗਲਤ ਕਰਦੇ ਨਾ ਮਨਵੀਰ ਹਨਾ ਏਦਾਂ।
ਚੱਲ ਪੀ ਲਾ, ਪੀ ਲਾ, ਕਰ ਲਾ ਟੇਸਟ, ਜਲਦੀ ਕਰ ਲਾ ਫਿਰ। ਚਲੋ ਚੱਲੀਏ, ਚਲੋ। ਸਰੋਂ ਨੇ ਪੀ ਲਿਆ ਮਿਲਕ ਬਦਾਮ, ਹੁਣ ਆਪਾਂ ਚੱਲੀਏ। ਲੋ ਜੀ, ਆਪਾਂ ਘਰ ਆ ਗਏ ਆ। ਡੈਡੀ ਦਵਾਈ ਲੈ ਕੇ ਆਏ, ਨਾਲ ਦਵਾਈ ਦੇ ਦਿੱਤੀ ਹੋਈ ਹੈ ਤੇ ਸਰਬ ਚੱਲ ਗਈ ਅੰਦਰ ਤੇ ਅਮਨ ਵੀ ਚੱਲ ਗਈ ਘਰ, ਉਧਰੋਂ ਜਾਣ ਵਾਲੀ ਹੈ ਵੈਸੇ। ਕਾਕੇ ਨੂੰ ਆਪਾਂ ਪਾਤਾ ਲੰਮਾ, ਕਾਕਿਆਂ ਦਾ ਸਮਾਨ। ਹਾਂ, ਸਾਡਾ ਵੀ ਸਮਾਨ ਲੈ ਕੇ ਆਏ ਆਪਾਂ ਹਨਾ। ਨਿੰਨੀ ਆਈ ਕਾਕੇ ਨੂੰ।
ਕਾਕੇ ਦਾ
ਆਹ ਫੁੱਲ ਇੱਕ ਵਾਰੀ ਕੱਢ ਕੇ ਦਿਖਾ ਦੇ ਸਰਬ ਜਿਹੜੇ ਲਏ ਆ। ਆਹ ਦੇਖੋ ਜੀ, ਜਲਦੀ ਜਲਦੀ ਹੁਣ ਤੁਹਾਨੂੰ ਆਪਾਂ ਅਨਬਾਕਸਿੰਗ ਵੀ ਦਿਖਾਉਣੀ ਆ। ਆਹ ਦੇਖੋ ਜੀ ਫੁੱਲ, ਆਹ ਦੇਖੋ ਕਿੱਦਾਂ ਦੇ ਲੱਗਦੇ ਪਏ ਨਾ ਇੱਥੇ, ਚਮਕੀਲੇ ਚਮਕੀਲੇ ਜਿਹੇ ਨਾ, ਲਾਈਟਾਂ ਵਾਲੇ ਲੱਗਦੇ ਮੈਨੂੰ ਤਾਂ।
ਲਾਈਟਾਂ ਥੋੜਾ ਹੈਗੀਆਂ, ਉਦਾਂ ਪਰ ਸ਼ਾਈਨ ਕਰ ਰਹੇ।
ਲੱਗਦੇ ਨਾ। ਆਹ ਵੇਖੋ, ਤੇ ਆਹ ਸਾਡਾ ਫੋਨਾਂ ਦਾ ਖਜ਼ਾਨਾ।
ਸਰਬ ਕੋ ਹੁੰਦਾ ਸਾਰਾ।
ਹਾਂ, ਸਾਰਾ ਮੈਂ ਹੀ ਸਾਂਭਿਆ ਇਹਦਾ। ਤੇ ਹੁਣ ਕਰੀਏ ਅਨਬਾਕਸਿੰਗ ਕਰੀਏ ਫਿਰ?
ਚਲੋ ਚਲੋ, ਜਲਦੀ ਲਿਓ, ਜਲਦੀ ਲਿਓ।
ਹਾਂਜੀ ਹਾਂਜੀ, ਆਹ ਹੈਗਾ ਸਾਡਾ ਪ੍ਰੋਡਕਟ।
ਆਪਾਂ ਤੁਹਾਨੂੰ ਦੱਸ ਹੀ ਦਿੰਦੇ, ਵੈਸੇ ਸਸਪੈਂਸ ਤੇ ਆਪਾਂ ਇੰਨਾ ਨਹੀਂ ਰੱਖਦੇ ਹੁੰਦੇ। ਹੈਗਾ ਟਰਾਇਪੋਡ ਆ, ਦੇਖੋ ਹੁਣ ਖੋਲਦੇ ਆ। ਇਹ ਆਨਲਾਈਨ ਮੰਗਵਾਇਆ ਸੀ, ਦੋ ਤਿੰਨ ਦਿਨ ਹੋ ਗਏ ਮੰਗਵਾਉਂਦੇ ਨੂੰ।
ਚੱਲ
ਕਰ ਤਾਂ ਆਪਣੀ ਚੱਲੂ, ਰਸੋਈ ਵਾਲੀ ਸਬਜ਼ੀ ਵਾਲੀ ਕਰਦੇ ਚੱਲਦੀ ਹੁੰਦੀ ਆ। ਦੇਖੋ ਜੀ, ਅਨਬਾਕਸਿੰਗ ਕਰਦੇ ਆ ਹੁਣ ਇਹਦੀ। ਹਾਂ, ਖੋਲ ਜਾ ਸਿਮ ਸਿਮ, ਖੋਲ ਜਾ ਖੋਲ ਜਾ ਖੋਲ ਜਾ ਖੋਲ ਜਾ, ਜਲਦੀ ਜਲਦੀ ਖੋਲਦਾ ਪਤਾ ਜ਼ਿਆਦਾ ਜ਼ਿਆਦਾ ਟਾਈਮ ਨਾ ਲੱਗੇ।
ਨਾ ਗੱਤਾ ਨਾ ਪੂਰਾ ਸਾਰਾ ਲਾਇਓ ਨਾ,
ਗੱਤਾ ਥੋੜੀ ਲਾਉਣਾ ਪਿਆ।
ਆਹੋ, ਸਹੀ ਤਰ੍ਹਾਂ ਨੂੰ ਖੋਲਿਆ। ਆਹ ਲੈ ਲਓ, ਦੂਜੀ ਕਰ ਲੈ ਲਓ।
ਨਹੀਂ ਨਹੀਂ, ਇਹਦੇ
ਆਹ ਤਿੱਖੀ ਅੱਗੇ।
ਪਤਾ ਨਹੀਂ ਜੋੜ ਹੀ ਗਿਆ ਇਹਦਾ।
ਜੋੜ ਸੀ।
ਚਲੋ ਜੀ, ਫਾਈਨਲੀ ਖੁੱਲ ਹੀ ਗਿਆ ਲੱਗਦਾ, ਖੁੱਲ ਹੀ ਗਿਆ, ਖੁੱਲ ਗਿਆ। ਲਓ, ਅੱਛਾ ਇਹਦੇ ਅੰਦਰ ਇੱਕ ਹੋਰ ਪੈਕੇਜ ਆ। ਓਕੇ ਓਕੇ, ਠੀਕ ਹੈ। ਇਹਦੇ ਅੰਦਰ ਆ ਦੇਖੋ ਜੀ, ਆਹ ਤੇ ਬਿੱਲ ਹੈ, ਸਾਡੇ ਕਿਸੇ ਕੰਮ ਦਾ ਨਹੀਂ ਹੈਗਾ। ਲਓ ਜੀ, ਆਹ ਖੁੱਲ੍ਹਾ ਸੀਗਾ, ਕੱਢੀਏ ਫਿਰ ਓਪਨ ਕਰੀਏ। ਆਹ ਦੇਖੋ ਲਿਖਿਆ ਹੋਇਆ ਪਹਿਲਾਂ ਹੀ, ਕੀ ਲਿਖਿਆ ਹੈ? Amazon basic tripod. ਇੱਧਰ ਮੇਨ ਕੰਮ ਆਪਾਂ ਕਰੀਏ, ਬਾਕੀ ਗੱਲਾਂ ਬਾਅਦ ਚੋਂ। ਅੱਛਾ, ਵਾਹ, ਪੈਕਿੰਗ ਜ਼ਬਰਦਸਤ ਆ ਜੀ, ਕਿਆ ਬਾਤ ਹੈ ਜੀ।
ਪੈਕਿੰਗ ਵਧੀਆ ਕੀਤੀ ਨਾ।
ਲਓ ਜੀ, ਹੋ ਠੀਕ ਹੈ ਠੀਕ ਹੈ ਜੀ। ਆ ਦੇਖੋ ਜੀ, ਸਮਾਨ ਸਾਰਾ ਹੀ ਆ ਗਿਆ ਨਾਲ ਇਹਦੇ। ਮੇਨ ਕੰਮ ਇਹਦਾ ਵੀ ਹੁੰਦਾ ਨਾਲ ਉੱਤੇ, ਬਹੁਤ ਜ਼ਰੂਰੀ। ਐਕਸਟੈਂਸ਼ਨ ਦੇ ਦਿੱਤੀ ਆ ਸਾਨੂੰ। ਆਹ ਦੇਖੋ ਜੀ, ਇਹਦੇ 'ਚ ਫੋਨ ਲਗਾਉਣ ਵਾਸਤੇ। ਤੇ ਉਸ ਤੋਂ ਅੱਗੇ ਆਹ ਨਾ ਕਵਰ ਆ, ਵਧੀਆ ਲੱਗਾ ਹੈ ਨਾ ਆਪਾਂ ਨੂੰ, ਇੱਦਾਂ ਪਾ ਵੀ ਸਕਦੇ ਆ।
ਆਹੋ, ਕੈਰੀ ਵੀ ਕਰ ਸਕਦੇ।
ਕੈਰੀ ਕਰ ਸਕਦੇ ਆ ਆਪਾਂ ਇਹਦੇ।
ਹਾਂ।
ਚਲੋ ਜੀ, ਵੀਡੀਓ ਜ਼ਿਆਦਾ ਲੰਬੀ ਨਹੀਂ ਆਪਾਂ ਕਰਨੀ ਹੈਗੀ, ਤੇ ਆਪਾਂ ਤੁਹਾਨੂੰ ਮੇਨ ਆਈਟਮ ਦਿਖਾਈਏ ਜਿਹੜੀ ਦਿਖਾਉਣ ਵਾਲੀ ਚੀਜ਼ ਆ। ਨਿਕਲ ਜਾਵੇ ਬਾਹਰ ਕੱਟੇ। ਅੱਛਾ, ਅੰਦਰ ਇੱਕ ਹੋਰ ਪਲਾਸਟਿਕ ਹੈ। ਨਿਕਲ ਜਾ ਜਾ।
ਕਿੰਨੀ ਕੁ ਪੈਕਿੰਗਾਂ ਕੀਤੀਆਂ।
ਪੈਕਿੰਗਾਂ ਹੀ ਬੜੀਆਂ ਹੋ ਗਈਆਂ। ਆਹ ਦੇਖੋ ਜੀ, ਲਓ ਜੀ, ਫਾਈਨਲੀ ਫਾਈਨਲੀ ਸਾਡਾ ਆ ਗਿਆ ਟਰਾਈਪੋਡ ਬਾਹਰ। ਲਓ ਜੀ।
ਚਲੋ ਜੀ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਟਰਾਈਪੋਡ ਆ ਚੁੱਕਾ।
ਟਰਾਈਪੋਡ ਆ ਚੁੱਕਿਆ ਵੀਡੀਓ ਬਣਾਉਣ ਵਾਸਤੇ। ਪਰਮਾਤਮਾ ਵਾਹਿਗੁਰੂ ਜੀ ਮਿਹਰ ਕਰੇ।
ਹਾਂਜੀ, ਲਓ।
ਅਸੀਂ ਵੀਡੀਓ ਬਣਾਉਂਦੇ ਰਹੀਏ ਤੇ ਸਾਡੇ ਵੀਡੀਓ ਦੇਖਦੇ ਰਹੋ, ਸਾਨੂੰ ਪਿਆਰ ਦਾ ਦਿੰਦੇ ਰਹੋ।
ਦੇਖ ਲਓ ਜੀ, ਹੁਣ ਆਪਾਂ ਇਹਨੂੰ ਖੋਲੀਏ ਮਾੜਾ ਜਿਹਾ। ਆਹ ਦੇਖੋ।
ਚਲੋ ਜੀ, ਸਭ ਚੀਜ਼ਾਂ ਪਰਮਾਤਮਾ ਵਾਹਿਗੁਰੂ ਜੀ ਕਿਰਪਾ ਦੇ ਨਾਲ ਹੀ ਆਉਂਦੀਆਂ ਜੀ।
ਹਾਂਜੀ, ਆਹ ਦੇਖੋ ਜੀ, ਇੱਕ ਵਾਰੀ ਤੁਹਾਨੂੰ ਆਪਾਂ ਥੋੜਾ ਥੋੜਾ ਖੋਲ ਕੇ ਦਿਖਾ ਦਿੰਦੇ ਆ ਵੀ ਇਹਦੀ ਲੈਂਥ, ਹਾਈਟ, ਤੁਹਾਨੂੰ ਵਿਡਥ ਪਤਾ ਲੱਗ ਜਾਊਗੀ। ਲਓ ਜੀ, ਸਾਰੇ ਖੋਲ ਕੇ ਦਿੰਦੇ ਆ। ਦੇਖੋ ਜੀ।
ਵਾਹ।
ਚਲੋ ਜੀ, ਚਲੋ ਜੀ।
ਜਿੰਨਾ ਮਰਜ਼ੀ ਵੱਡਾ ਕਰੀ ਜਾਓ ਹਨਾ।
ਮਰਜ਼ੀ ਵੱਡਾ ਕਰ ਲਓ ਜੀ ਇਹਨੂੰ। ਕੁਆਲਿਟੀ ਦੀ ਆਪਾਂ ਗੱਲ ਕਰੀਏ ਜੇ, ਕੁਆਲਿਟੀ ਬਹੁਤ ਵਧੀਆ ਲੱਗਦੀ ਪਈ ਮੈਨੂੰ। ਜਿਹੜੀ ਹੈਂਡ ਫੀਲਿੰਗ ਹੈ ਨਾ, ਹੱਥ ਦੇ ਵਿੱਚ ਫੜ ਕੇ ਫੀਲਿੰਗ ਆਉਂਦੀ ਪਈ ਆ, ਬਹੁਤ ਵਧੀਆ ਆਉਂਦੀ ਪਈ ਆ।
ਮਤਲਬ ਕਹਿ ਸਕਦੇ ਕਿ ਹਲਕਾ ਮਾਲ ਨਹੀਂ ਕਹਿ ਸਕਦੇ ਨਾ ਆਪਾਂ।
ਨਾ ਨਾ, ਆਹ ਦੇਖੋ ਜੀ। ਚਲੋ ਜੀ, ਇਹ ਹੱਥਾਂ ਲੌਕ ਕਰਨੇ ਪੈਣੇ ਆ ਜੀ ਪਹਿਲਾਂ। ਆਹ ਲੱਗ ਗਿਆ ਸਿਰਫ ਦਿਖਾਈ ਜਾ। ਆਪਾਂ ਇਹਨੂੰ ਓਪਨ ਕਰ ਲਿਆ, ਮਨਵੀਰ ਅੰਦਰ ਰੋਣ ਲੱਗ ਪਈ ਆ, ਇਹਨੂੰ ਆਪਾਂ ਇਹਦਾ ਲੌਕ ਕਰ ਲਾਂਗੇ। ਸਰਬ, ਇਹਨੂੰ ਮੈਂ ਲੌਕ ਕਰਦਾ ਫਟਾਫਟ, ਮਨਵੀਰ ਨੂੰ ਚੁੱਪ ਕਰਾ ਗਿਆ ਮੜੀ।
ਆਹ ਦੇਖੋ, ਏਦਾਂ ਲੋਕ ਕਰਨਾ। ਹਾਂਜੀ ਹਾਂਜੀ, ਉਧਰ ਦੇਖੋ ਜੀ, ਮਨਵੀਰ ਮਨਵੀਰ ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਹਾਂ, ਹੱਥ 'ਚ ਫੜਿਆ।
ਕੀ ਗੱਲ ਸੀ, ਕੀ ਗੱਲ ਸੀ, ਕੀ ਗੱਲ ਸੀ? ਨੋਈਆਂ ਕਦੋਂ ਕੰਦੇ ਸੀ? ਤੈਨੂੰ ਵਿਖਾਇਆ ਨਹੀਂ ਟਰਾਈਪੋਡ? ਚੱਲ ਚੱਲ ਚੱਲ, ਉਹ ਤੇਰੇ ਕਰਕੇ ਟਰਾਈਪੋਡ ਲਿਆ ਆਵਾਂ ਸੀ, ਫਿਰ ਤੂੰ ਫੋਨ ਹੀ ਨਹੀਂ ਫੜਨ ਦਿੰਦੀ। ਹਾਂ।
ਇੱਕ ਇਹ ਵੀ ਕਾਰਨ ਹੈਗਾ ਟਰਾਇਪੌਡ ਲੈਣ ਦਾ ਸਾਡਾ, ਕਿਉਂਕਿ ਜਦੋਂ ਜਦੋਂ ਵੀਡੀਓ ਬਣਾਉਂਦੇ ਆ ਫੋਨ ਫੜਨ ਲੱਗ ਜਾਂਦੀ ਹੈ ਤੇ ਮੇਰੇ ਕੋਲ ਜਲਦੀ ਸ਼ੂਟ ਨਹੀਂ ਕਰ ਹੁੰਦਾ।
ਆਹ ਵੇਖ ਕਾਕੇ, ਇੱਧਰ ਰੋਈਆਂ ਨਹੀਂ ਕਰਨੀਆਂ। ਆਹ ਦੇਖੋ ਜੀ, ਇੱਧਰ ਇੱਕ ਚੀਜ਼ ਤੁਹਾਨੂੰ ਮੈਂ ਹੋਰ ਦਿਖਾਦਾ ਪਹਿਲਾਂ। ਆਹ ਦੇਖੋ ਜੀ ਗ੍ਰਿਪ। ਹਾਂ, ਆਹ ਦੇਖੋ ਜੀ, ਆਹ ਚੀਜ਼ ਬੜੀ ਵਧੀਆ ਲੱਗੀ ਸਾਨੂੰ, ਹੈਂਡਲ। ਆਹ ਦੇਖੋ, ਇਹਦਾ ਫੜਨ ਵਾਸਤੇ ਆਪਾਂ ਇਹਨੂੰ ਫੜ ਕੇ ਜਿੱਦਾਂ ਮਰਜ਼ੀ ਇੱਥੋਂ ਇੱਧਰ ਉੱਧਰ ਕਰ ਸਕਦੇ ਆ। ਤੇ ਮਨਵੀਰ ਸਾਡੀ ਚੁੱਪ ਨਹੀਂ ਕਰਦੀ ਵੀ ਤੇ ਮਨਵੀਰ ਨੂੰ ਭੁੱਖ ਲੱਗ ਗਈ।
ਮਨਵੀਰ ਨੂੰ ਭੁੱਖ ਲੱਗ ਗਈ ਹੈ।
ਆਹ ਦੇਖੋ, ਜਲਦੀ ਜਲਦੀ ਦਿਖਾ ਦਈਏ ਤੁਹਾਨੂੰ। ਆਹ ਦੇਖੋ ਜੀ, ਆਹ ਵੀ ਕੋਈ ਬਟਨ ਲੱਗਾ ਹੋਇਆ, ਇਹ ਕਾਹਦੇ ਵਾਸਤੇ ਆ? ਅੱਛਾ, ਆਹ ਦਿਖਾ ਦਈਏ ਪਹਿਲਾਂ ਮੈਂ।
ਓ ਓ ਹੋ ਹੋ ਹੋ।
ਆਹ ਦੇਖੋ, ਲਓ ਜੀ।
ਬਸ ਬਸ ਪੁੱਤ।
ਹਾਂ, ਮੈਂ ਮੈਂ ਦਿਖਾਣਾ, ਆਹ ਦੇਖੋ ਜੀ, ਮੈਂ ਦਿਖਾਣਾ। ਆਹ ਦੇਖੋ ਜੀ, ਇਹ ਇੱਕ ਇਹਦੇ ਸਿਸਟਮ ਨਾ ਬਹੁਤ ਵਧੀਆ ਲੱਗਾ। ਆਹ ਦੇਖੋ ਜੀ ਲੈਵਲ, ਇਹ ਪਾਣੀ ਤਾਂ ਨਾ ਜਿੱਦਾਂ ਵਿੱਚ ਹੈਗਾ ਜੀ ਨਾ, ਜਿੱਦਾਂ ਆਪਾਂ ਲੈਵਲ ਨਹੀਂ ਕੱਢੀਦਾ ਹੁੰਦਾ ਉੱਦਾਂ ਵੀ ਥੱਲੇ ਤੁਹਾਡਾ ਟੇਢਾ ਮੇਢਾ ਹੈਗਾ ਜਾਂ ਕਿੱਦਾਂ, ਤੇ ਉਹਦੇ ਵਾਸਤੇ ਨਾ ਲੈਵਲ ਕੀਤਾ ਹੋਇਆ, ਲੈਵਲ ਦਿੱਤਾ ਹੋਇਆ ਵੀ ਤੇ ਆਪਾਂ ਨਾ ਜੇ ਟੇਢਾ ਟੂਢਾ ਹੋਵੇ ਤਾਂ ਆਪਾਂ ਇਹਨੂੰ ਸਹੀ ਕਰ ਸਕਦੇ ਹਾਂ ਇੱਦਾਂ। ਆਹ ਦੇਖੋ, ਇੱਥੇ ਲੈਵਲ ਦਿੱਤਾ ਹੋਇਆ ਤੇ ਇੱਕ ਆਹ ਜਿਹੜਾ ਆਪਣੇ ਇੱਥੇ ਲੈਵਲ ਹੋਇਆ ਦਿੱਤਾ ਹੋਇਆ ਇਹਦਾ, ਤੇ ਤਾਂ ਜੋ ਸਾਡਾ ਟਰਾਈਪੋਡ ਟੇਢਾ ਨਾ ਹੋਵੇ, ਆਪਾਂ ਇਹਨੂੰ ਦੇਖ ਕੇ ਸਿੱਧਾ ਟਰਾਈਪੋਡ ਰੱਖ ਸਕਦੇ ਹਾਂ। ਇੱਥੇ ਆਪਾਂ ਮਾਊਂਟ ਫਿੱਟ ਕਰਾਂਗੇ। ਜਿਹੜਾ ਮਾਊਂਟ ਮਿਲਿਆ ਸਾਨੂੰ, ਕਿੱਥੇ ਗਿਆ? ਆਹ ਦੇਖੋ ਜੀ, ਆਹ ਜਿਹੜਾ ਮਾਊਂਟ ਇਹਦੇ ਵਿੱਚ ਆਪਾਂ ਫਿੱਟ ਕਰ ਦਾਂਗੇ ਇੱਦਾਂ। ਇਹ ਸਿਰਫ ਮੈਂ ਤੁਹਾਨੂੰ ਫਟਾਫਟ ਨਾ ਦਿਖਾ ਰਿਹਾ ਜਲਦੀ ਜਲਦੀ ਕਰਕੇ, ਕਿਉਂਕਿ ਮੈਂ ਵੀ ਜਾਣਾ। ਉਹ ਥੱਲੇ ਡਿੱਗ ਗਿਆ, ਫੇਰ ਫੇਰ ਦੁਬਾਰਾ ਕਰਾਂਗੇ, ਹੁਣ ਦੁਬਾਰਾ ਕਰਦੇ ਹਾਂ ਜੀ। ਆਹ ਦੇਖੋ ਜੀ, ਹੋ ਜਾ ਹੋ ਜਾ ਫਿੱਟ ਜਲਦੀ ਜਲਦੀ। ਸਰਬ ਨੇ ਹੁਣ ਫੋਨ ਛੱਡਤਾ ਨਾ, ਅੰਦਰ ਚਲ ਗਿਆ। ਲਓ ਜੀ, ਫਾਈਨਲੀ ਸਾਡਾ ਮਾਊਂਟ ਹੋ ਗਿਆ ਫਿੱਟ। ਅਸੀਂ ਇਹਦੇ ਵਿੱਚ ਫੋਨ ਲਗਾ ਸਕਦੇ ਹਾਂ। ਇੱਧਰੋਂ ਦਿਖਾਣਾ ਤੁਹਾਨੂੰ, ਹਨੇਰਾ ਹੁੰਦਾ ਇੱਧਰ। ਆਹ ਦੇਖੋ ਜੀ, ਫਾਈਨਲੀ ਸਾਡਾ ਮਾਊਂਟ ਹੋ ਗਿਆ ਫਿੱਟ। ਤੇ ਆਹ ਹੈਗਾ ਜੀ, ਆਪਾਂ ਇਹਨੂੰ ਰੋਟੇਟ ਵੀ ਕਰ ਸਕਦੇ ਹਾਂ ਅੱਗੇ ਪਿੱਛੇ ਇੱਧਰ ਉੱਧਰ। ਆਹ ਦੇਖੋ, ਜਿੱਦਾਂ ਮਰਜ਼ੀ ਘੁਮਾ ਸਕਦੇ ਹਾਂ ਆਪਾਂ ਇਹਨੂੰ, ਠੀਕ ਹੈ ਜੀ। ਤੇ ਇਹਦੇ ਨਾਲ ਇਹਦੇ ਨਾਲ ਕੀ ਹੁੰਦਾ ਸੱਚ? ਇਹ ਵੀ ਕੋਈ ਸਿਸਟਮ ਹੈਗਾ। ਅੱਛਾ, ਵਾਹ, ਆਹ ਚੀਜ਼ ਤਾਂ ਮੈਨੂੰ ਪਤਾ ਹੀ ਨਹੀਂ ਸੀ। ਕਿਆ ਬਾਤ ਹੈ। ਆਹ ਦੇਖੋ ਜੀ, ਹੋਰ ਉੱਚਾ ਹੋਈ ਜਾਂਦਾ ਪਿਆ, ਜਿੰਨਾ ਮਰਜ਼ੀ ਉੱਚਾ ਕਰ ਲਓ ਇਹਨੂੰ। ਅੱਛਾ ਜੀ, ਓਕੇ, ਇਹ ਸਿਸਟਮ ਹੈ ਇਹਦਾ, ਹੈ ਨਾ ਜੀ? ਠੀਕ ਹੈ, ਠੀਕ ਆ। ਇੱਦਾਂ ਘੁਮਾਵਾਂਗੇ ਤਾਂ ਥੱਲੇ ਹੋ ਜਾਊਗਾ, ਇੱਦਾਂ ਘੁਮਾਵਾਂਗੇ ਤਾਂ ਉੱਪਰ ਹੋ ਜਾਊਗਾ ਜੀ। ਤੇ ਆਪਾਂ ਇਹਨੂੰ ਰੀਲ ਲਈ ਵੀ ਯੂਜ਼ ਕਰ ਸਕਦੇ ਹਾਂ ਤੇ ਆਪਾਂ ਜਿਹੜੀ ਵੀਡੀਓ ਬਣਾਉਣ ਵਾਸਤੇ, YouTube shorts ਵਾਸਤੇ, Instagram ਵਾਸਤੇ, ਹਰ ਇੱਕ ਚੀਜ਼ ਵਾਸਤੇ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ। ਇੱਕ ਵਾਰੀ ਆਪਾਂ ਇਹਨੂੰ ਤਿਆਰ ਕਰ ਲਈਏ, ਆਹ ਦਿਖਾ ਦਈਏ ਤੁਹਾਨੂੰ ਮੈਂ।
ਦੇਖਾ ਦੇਖਣਾ ਚੰਗੀ ਤਰ੍ਹਾਂ ਫੜ ਫੜ ਕੇ।
ਹਾਂ, ਫੀਲਿੰਗ ਬੜੀ ਵਧੀਆ ਆਉਂਦੀ ਫੜਨ ਦੀ।
ਤੁਸੀਂ ਦੱਸੋ ਸਰ ਮੈਨੂੰ ਹੁਣ ਕੀ ਇਸ ਦੇ ਬਾਰੇ ਮੈਨੂੰ ਨੌਲੇਜ ਓ ਅੱਛਾ।
ਇਹਨੇ ਇਹਨੂੰ ਘੁਮਾਉਣਾ ਤੇ ਉੱਪਰ ਹੋਣਾ। ਇੱਕ ਵਾਰੀ ਦਿਖਾ ਦੇ ਸਰ ਘੁਮਾ ਕੇ। ਆਹ ਦੇਖੋ।
ਅੱਛਾ, ਵਾਹ।
ਹਾਂ, ਆਹ ਦੇਖੋ, ਜਿੰਨਾ ਮਰਜ਼ੀ ਉੱਪਰ ਕਰ ਸਕਦੇ ਆਪਾਂ ਇਹਨੂੰ।
ਬੱਲੇ ਬੱਲੇ।
ਮੇਰੇ ਖਿਆਲ 'ਚ ਆਪਾਂ ਇਹਨੂੰ ਇੱਥੋਂ ਵੀ ਉੱਪਰ ਕਰ ਸਕਦੇ ਹਾਂ, ਹੋਰ ਉੱਚਾ ਕਰ ਸਕਦੇ ਹਾਂ ਨਾ। ਨਹੀਂ, ਚਲੋ ਇਹ ਬਾਅਦ 'ਚ ਦੇਖ ਲਾਂਗੇ ਆਪਾਂ ਟੈਸਟਿੰਗ ਕਰਕੇ ਇਹਦੀ। ਸਰ, ਵਿੱਚ ਫੋਨ ਫਿੱਟ ਕਰਕੇ ਦਿਖਾ ਦੇ ਇੱਕ ਵਾਰੀ ਫਟਾਫਟ ਲੈ ਕੇ ਨਾ।
ਅੱਛਾ।
ਆਹ ਦੇਖੋ, ਆਹ ਲੱਗਾ ਡੰਡਾ ਹੈਂਡਲ ਇਹਨੂੰ ਘੁਮਾਉਣ ਵਾਸਤੇ। ਤਿੰਨ ਸੌ ਸੱਠ ਘੁੰਮ ਜਾਂਦਾ ਸਾਰਾ ਹੀ, ਜਿੱਦਾਂ ਮਰਜ਼ੀ ਇਹਨੂੰ ਘੁਮਾ ਲਓ ਇੱਧਰ ਨੂੰ। ਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦਿਖਾਵਾਂ। ਆਹ ਦੇਖੋ ਜੀ, ਇਹ ਨਾ ਲੌਕ ਸਿਸਟਮ ਹੈ ਮੇਰੇ ਖਿਆਲ 'ਚ ਇਹਦੇ ਵਿੱਚ ਨਾ।
ਇਹ ਹੈਗਾ ਜੀ ਲੌਕ ਸਿਸਟਮ। ਹਾਂ, ਆਹ ਦੇਖੋ ਜੀ, ਆਹ ਵੀ ਖੁੱਲ ਜਾਂਦਾ ਇੱਦਾਂ ਰੀਲ ਬਣਾਉਣ ਵਾਸਤੇ ਇੱਦਾਂ। ਠੀਕ ਹੈ ਜੀ, ਪਹਿਲਾਂ ਆਪਾਂ ਤੁਹਾਨੂੰ ਸਿੱਧਾ ਮਾਊਂਟ ਫਿੱਟ ਕਰਕੇ ਦਿਖਾਉਂਦੇ ਹਾਂ। ਇਹਨੇ ਸਿੱਧਾ ਲੌਕ ਹੋ ਗਿਆ ਸਰ, ਵਿੱਚ ਮੋਬਾਈਲ ਫਿੱਟ ਕਰਕੇ ਦਿਖਾ ਦਿਓ। ਇਹ ਚਲੋ ਜੀ, ਲਓ ਜੀ, ਆਹ ਦੇਖੋ ਜੀ।
ਇਹਦਾ ਤੁਸੀਂ ਫਰੰਟ ਤੋਂ ਬਣਾਉਣਾ, ਫਰੰਟ ਤੋਂ ਬਣਾਉਣਾ, ਬੈਕ ਤੋਂ ਬਣਾਉਣਾ, ਬੈਕ ਤੋਂ ਬਣਾ ਲਓ।
ਹਾਂ, ਵੈਸੇ ਜ਼ਿਆਦਾਤਰ ਬੈਕ ਤੋਂ ਹੀ ਬਣਦੇ ਹੁੰਦੇ, ਇੱਦਾਂ ਫਰੰਟ ਤੋਂ ਯੂਜ਼ ਨਹੀਂ ਹੁੰਦਾ ਹੈਗਾ। ਆਹ ਦੇਖੋ ਜੀ, ਅਸਲ ਵਿੱਚ ਇੱਕ ਵਾਰੀ ਘੁਮਾ ਕੇ ਦਿਖਾ ਦੇ, ਸਾਰਾ ਰੋਟੇਟ ਕਰਕੇ ਦਿਖਾ ਦੇ। ਆਹ ਦੇਖੋ ਜੀ, ਤਿੰਨ ਸੌ ਸੱਠ ਘੁੰਮ ਜਾਂਦਾ, ਜਿੱਦਾਂ ਮਰਜ਼ੀ ਇਹਨੂੰ ਘੁਮਾਈ ਜਾਓ। ਆਹ ਦੇਖੋ,
ਹੂੰ ਲੈ ਮੈਂ ਤਾਂ ਕੈਮਰਾਮੈਨ ਪੂਰੀ ਬਣ ਗਈ ਇੱਥੇ ਤਾਂ।
ਸਾਰਾ ਘੁਮਾਈ ਜਾਓ ਇਹਨੂੰ ਜਿੱਧਰ ਨੂੰ ਮਰਜ਼ੀ।
ਹਾਂ ਲੋ ਜੀ, ਲੋ ਜੀ, ਲੋ ਜੀ।
ਇਹ ਇੱਦਾਂ ਵੀ ਹੋ ਜਾਂਦਾ ਬਾ, ਹਾਂ, ਉੱਪਰ ਥੱਲੇ ਵੀ ਹੋ ਜਾਂਦਾ ਇੱਦਾਂ ਨਾ, ਅਪ ਐਂਡ ਡਾਊਨ ਵੀ ਹੋ ਜਾਂਦਾ ਸਾਰਾ ਹੀ।
ਇਹ ਟੇਢਾ ਮੇਢਾ ਵੀ ਹੋ ਜਾਂਦਾ ਏਦਾਂ। ਵਾਹ।
ਚਲੋ ਠੀਕ ਹੈ ਦੋਸਤੋ, ਇਹ ਸੀਗਾ ਸਾਡਾ ਅੱਜ ਦਾ ਫਿਰ ਵਲੌਗ। ਟਰਾਈਪੋਡ ਆਪਾਂ ਤੁਹਾਨੂੰ ਦਿਖਾਤਾ ਅਨਬਾਕਸਿੰਗ ਕਰਕੇ, ਦੋ ਤਿੰਨ ਦਿਨ ਹੋ ਗਏ ਸੀ ਆਏ ਨੂੰ। ਦੱਸਿਓ ਸਾਡੀ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਦੱਸਿਓ ਅੱਜ ਦੀ ਵੀਡੀਓ ਤੁਹਾਨੂੰ ਸਾਡੀ ਕਿੱਦਾਂ ਦੀ ਲੱਗੀ। ਬਾਰ-ਬਾਰ ਮੈਨੂੰ ਮੈਂ ਤਾਂ ਬੋਲਦਾ ਕਿਉਂਕਿ ਮੈਨੂੰ ਨਾ ਲਗਾਤਾਰ ਮੈਂ ਬੋਲਦੇ ਬੋਲੀ ਜਾਣਾ ਬੋਲੀ ਜਾਣਾ ਪਿਆ। ਆਪਾਂ ਹਰ ਇੱਕ ਵੀਡੀਓ ਜਿਹੜਾ ਸੁਣਾ ਦਿੰਦੇ ਹੁੰਦੇ ਆ ਸਭ ਜਲਦੀ ਜਲਦੀ ਦੇ ਦਿਓ ਜੀ।
ਊੜਾ ਤੇ ਜੂੜਾ ਹਮੇਸ਼ਾ ਸਾਂਭ ਕੇ ਰੱਖੋ, ਘਰ ਦੇ ਬੱਚਿਆਂ ਨਾਲ ਪੰਜਾਬੀ ਬੋਲਿਆ ਕਰੋ, ਪੰਜਾਬੀ ਮਾਂ ਬੋਲੀ ਨਾਲ ਪਿਆਰ ਕਰੋ।
ਹਾਂ, ਬੋਲਿਆ ਕਰੋ ਜੀ, ਪਿਆਰ ਕਰੋ
ਤੇ ਇੱਕ ਸੁਨੇਹਾ ਆਪਾਂ ਹੋਰ ਦੇਈਦਾ ਹੁੰਦਾ ਆ ਜਿਹੜਾ ਕਿ ਨਸ਼ਿਆਂ ਦਾ ਤਿਆਗ ਕਰੋ, ਜਾਗੋ ਪੰਜਾਬੀ, ਨਸ਼ਾ ਤਿਆਗੋ ਪੰਜਾਬੀਓ।
ਜੀ, ਤਿਆਗੋ ਪੰਜਾਬੀਓ।
ਇੱਥੇ ਵੀਡੀਓ the and ਕਰਨ ਜਾ ਰਹੇ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸਾਡੇ ਚੈਨਲ ਨੂੰ
ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਾਡਾ ਟਰਾਈਪੋਡ ਦੱਸਿਓ ਨਾਲ ਕਿੱਦਾਂ ਦਾ ਲੱਗਾ ਜੀ, ਹਨਾ ਜੀ।
ਇਹਦਾ ਪ੍ਰਾਈਸ ਪੁੱਛਿਆ ਨੂੰ ਕਮੈਂਟ ਵਿੱਚ ਪੁੱਛਿਓ ਹਨਾ, ਕਮੈਂਟ ਪੁੱਛੀ ਤੁਹਾਨੂੰ ਪ੍ਰਾਈਸ ਤੁਹਾਨੂੰ ਦੱਸ ਦਵਾਂਗੇ ਤੁਹਾਨੂੰ ਪ੍ਰਾਈਸ ਪੱਕਾ ਜੀ।
ਹਾਂ, ਕਮੈਂਟ 'ਚ ਪੁੱਛ ਲਿਓ ਪ੍ਰਾਈਸ ਜੀ। ਜੀ ਜੀ,
ਹਾਂਜੀ ਜੀ, ਵੀਡੀਓ ਚੰਗੀ ਲੱਗੀ, ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਬਟਨ ਨੂੰ ਪ੍ਰੈਸ ਕਰਿਓ ਤਾਂ ਸਾਡੇ ਆਉਣ ਵਾਲੇ ਵਲੋਗ ਸਭ ਤੋਂ ਪਹਿਲਾਂ ਮਿਲ ਜਾਣ।
ਪ੍ਰੈਸ ਕਰਿਓ, ਸਭ ਤੋਂ ਪਹਿਲਾਂ ਮਿਲ ਜਾਣ। ਫਿਰ ਮਿਲਾਂਗੇ।
ਫਿਰ ਮਿਲਾਂਗੇ ਤੁਹਾਨੂੰ ਇੱਕ ਨਵੇਂ ਵਲੋਗ ਦੇ ਨਾਲ, ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।